ਅੱਜ ਦੇ ਬਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬਣਾਈ ਅਰਬੀ ਤੇ ਤੁਹਾਨੂੰ ਦੱਸਦੇ ਹਾਂ ਭਾਈ। ਤੇ ਇੱਧਰ ਆਪਾਂ ਅਰਬੀ ਕੱਟ ਕੇ ਰੱਖ ਲਈ ਹੈ ਤੇ ਸਾਰਾ ਸਮਾਨ ਵੀ ਤਿਆਰ ਕਰ ਲਿਆ। ਕੜਾਹੀ 'ਚ ਤੇਲ ਗਰਮ ਧਰਤਾ, ਜੀਰਾ ਤੇ ਸਾਬਤ ਧਨੀਆ, ਇਹਦਾ ਤੜਕਾ ਲਾਉਣੇ ਆਪਾਂ ਪਹਿਲਾਂ। ਦੋ ਪਿਆਜ਼ ਇਹ ਵੀ ਪਹਿਲਾਂ ਹੀ ਕੱਟ ਕੇ ਰੱਖ ਲਏ ਸੀ ਕਿ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ ਫਿਰ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਬਰਾਊਨ ਕਰ ਲੈਣਾ। ਦੇਖੋ ਵਧੀਆ ਬਣ ਗਿਆ। ਚਾਰ ਪਾਤੀਆਂ ਹਰੀਆਂ ਮਿਰਚਾਂ ਲੰਮੀਆਂ ਕੱਟ ਕੇ ਨਾ ਦੂਸਰੇ ਲੋਟ। ਇਹਨੂੰ ਵੀ ਥੋੜਾ ਜਿਹਾ ਸੇਕ ਲਵਾ ਦਿੰਦੇ ਆ। ਦੋ ਟਮਾਟਰ। ਹੁਣ ਆਪਾਂ ਤੜਕਾ ਚੰਗੀ ਤਰ੍ਹਾਂ ਨਾਲ ਤਿਆਰ ਕਰ ਲੈਣਾ। ਇੱਧਰ ਅਰਬੀ ਕੱਟ ਕੇ ਰੱਖ ਲਈ ਆ ਆਪਾਂ। ਇਹ ਤੇ ਕੱਟਣ ਤੇ ਵੀ ਬਹੁਤ ਟਾਈਮ ਲੱਗਿਆ, ਫਿਰ ਹੱਥਾਂ ਤੇ ਕੰਡ ਜੀ ਲੜਨ ਲੱਗ ਜਾਂਦੀ ਹੈ। ਪਹਿਲਾਂ ਇਹਨੂੰ ਨਮਕ ਲਾ ਕੇ ਰੱਖਿਆ ਸੀ ਆਪਾਂ, ਨਮਕ ਲਾ ਕੇ ਤੇ ਹੱਥਾਂ ਨੂੰ ਤੇਲ ਲਾ ਕੇ ਫੇਰ ਕੱਟੀ, ਨਹੀਂ ਨਾ ਉਹ ਕੂਲੀ ਕੂਲੀ ਜੀ ਕਿੰਨੀ ਹੋ ਜਾਂਦੀ ਆ ਤੇ ਕੱਟਣੀ ਬਹੁਤ ਔਖੀ ਆ। ਪਹਿਲਾਂ ਇਹਦੇ ਤੇ ਨਮਕ ਲਾ ਲਓ ਤੇ ਉਹਦੇ ਨਾਲ ਫਿਰ ਉਹ ਚਕੈਨ ਜੀ ਹੈ ਨਾ ਜਿਹੜਾ ਕੂਲਾਪਣ ਜਿਹਾ ਉਹ ਹਟ ਜਾਂਦਾ। ਤੇ ਹੱਥਾਂ ਤੇ ਤੇਲ ਲਾਓ, ਤੇਲ ਲਾ ਕੇ ਤੇ ਫੇਰ ਕੱਟੋ। ਫਿਰ ਹੱਥਾਂ ਤੇ ਆਪਣੇ ਨਾ ਉਹ ਮਾਚਣ ਜੇ ਲੱਗ ਜਾਂਦੇ, ਖੁਰਕ ਜਿਹੀ ਲੜਨ ਲੱਗ ਜਾਂਦੀ ਆ, ਉਹ ਨਹੀਂ ਹੁੰਦਾ, ਕੰਡ ਨਹੀਂ ਲੜਦੀ ਜਮਾਂ ਵੀ ਤੇ ਵਧੀਆ ਕੱਟੀ ਜਾਂਦੀ ਆ। ਤੇ ਆਪਾਂ ਮਸਾਲੇ ਐਡ ਕਰ ਦਿੰਨੇ ਆ, ਇੱਕ ਇੱਕ ਚਮਚ ਪਾ ਦਿੰਨੇ ਆ ਹਲਦੀ, ਧਨੀਆ, ਆਪਦੀ ਲੋੜ ਮੁਤਾਬਕ ਜਿੰਨਾ ਕੁ ਆਪਾਂ ਵਰਤਦੇ ਹਾਂ ਉਨਾ ਕੁ ਬਸ ਮਸਾਲਾ ਐਡ ਕਰ ਲਓ। ਗਰਮੀ ਜ਼ਿਆਦਾ ਨਾ, ਫਿਰ ਗਰਮੀ 'ਚ ਮਸਾਲਾ ਘੱਟ ਪਾਉਣਾ।
2 ਕੁ ਮਿੰਟ ਆਪਾਂ ਇਹਨੂੰ ਨਾ ਢੱਕ ਦਿੰਨੇ ਆ। ਮਸਾਲਾ ਆਪਣਾ ਵਧੀਆ ਤਿਆਰ ਹੋ ਗਿਆ। ਅਰਬੀ ਐਡ ਕਰ ਦਿੰਨੇ ਆ। ਕੜਛੀ ਨਾਲ ਨਾ ਚੰਗੀ ਤਰ੍ਹਾਂ ਨਾਲ ਮਸਾਲੇ 'ਚ ਮਿਲਾ ਦੇਣਾ ਆਪਾਂ। ਆਹ ਦੇਖੋ ਕਿੰਨੀ ਵਧੀਆ ਮਿਲ ਗਈ ਨਾ, ਚੰਗੀ ਤਰ੍ਹਾਂ ਨਾਲ ਮਿਕਸ ਹੋ ਗਿਆ ਵਿੱਚ ਮਸਾਲਾ। ਵਧੀਆ ਲੱਗ ਰਹੀ ਹੈ। ਆਪਣੇ ਚੱਲੀ ਜਾਂਦੇ ਆ ਕੈਮਰੇ, ਅੰਦਰ ਬੈਠੇ ਵਧੀਆ ਮੌਜ ਆ, ਦੇਖ ਲੈਂਦੇ ਆ, ਬਾਹਰ ਨਿਕਲਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇਹਦੇ 'ਚ ਵਾਰ-ਵਾਰ ਕੜਛੀ ਆਪਾਂ ਨੂੰ ਮਾਰਨੀ ਪੈਂਦੀ ਹੈ ਕਿਉਂਕਿ ਥੱਲੇ ਨਾ ਲੱਗ ਜੇ। ਫੇਰ ਢੱਕ ਦਿੰਨੇ ਆਪਾਂ ਇਹਨਾਂ ਨੂੰ 1-2 ਮਿੰਟ, ਜਲਦੀ ਬਣ ਕੇ ਤਿਆਰ ਹੋ ਜੇ। ਕੋਲੇ ਖੜ੍ਹ ਕੇ ਬਣਾਉਣੀ ਪੈਂਦੀ ਹੈ ਇਹ ਤਾਂ, ਮਿਹਨਤ ਬਹੁਤ ਆ। ਗਰਮ ਮਸਾਲਾ ਪਾ ਦਿੰਨੇ ਆ ਥੋੜ੍ਹਾ ਜਿਹਾ। ਮਿਕਸ ਮਸਾਲੇ ਤੇ ਗਰਮ ਮਸਾਲਾ ਦੋਨੇ ਐਡ ਕਰਦੇ। ਚੰਗੀ ਤਰ੍ਹਾਂ ਨਾਲ ਵਿੱਚ ਰਲਾ ਦਿੰਨੇ ਆ। ਮੇਥੀ ਐਡ ਕਰ ਦਿੰਨੇ ਆ ਹੁਣ ਆਪਾਂ, ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਕੇ ਪਾਉਣੀ ਹੈ ਮੇਥੀ। ਜਿਹੜੇ ਜ਼ਿਆਦਾ ਵੱਡੇ ਡੱਕੇ ਜਿਹੇ ਹੁੰਦੇ ਆ ਉਹ ਬਾਹਰ ਕੱਢ ਦਿਓ।
ਚਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਇਹਦੇ ਨਾਲ ਹੀ ਆਪਾਂ ਬਲੌਗ ਨੂੰ ਕਰਦੇ ਹਾਂ ਖਤਮ। ਤੇ ਆਪਣੀ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੇਖਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਆਹ ਦੇਖੋ ਕਿੰਨੀ ਸੋਹਣੀ ਬਣ ਗਈ। ਤੇ ਜੇ ਕਿਸੇ ਨੇ